ਜਿਹੜੇ ਬੱਚਿਆਂ ਨੂੰ ਉਧਰ ਮਿਸਗਾਈਡ ਕਰਕੇ ਭੇਜਣ ਵਾਲੇ ਨੇ, ਉਹ ਇਹ Agent ਨੇ। ਹੁਣ ਤੁਸੀਂ ਪੁੱਛਦੇ ਹੋ ਵੀ ਇਹਨਾਂ ਏਜੰਟਾਂ ਦਾ ਕੀ ਕਰਨਾ ਚਾਹੀਦਾ? ਇਹਨਾਂ ਸਾਰਿਆਂ ਨੂੰ ਇਕੱਠੇ ਕਰਕੇ, ਇਹਨਾਂ ਦੀ ਪੰਡ ਬੰਨ੍ਹ ਕੇ ਇਹਨਾਂ ਨੂੰ ਅੰਡੇਮਾਨ ਨਿਕੋਬਾਰ ਛੱਡ ਆਉਣਾ ਚਾਹੀਦਾ ਵਾ। ਇਹਨਾਂ ਦਾ ਵੀ ਮਕਸਦ ਹੱਲ ਹੋ ਜਾਂਦਾ, ਇਹ ਤੁਹਾਡੇ ਤੋਂ ਪੈਸਾ ਚਾਰ ਕਮਾ ਲੈਂਦੇ ਆ, ਮੁੜ ਕੇ ਢੱਠੇ ਖੂਹ 'ਚ ਜਾਓ ਤੁਸੀਂ ਤੇ ਤੁਹਾਡੇ ਬੱਚੇ, ਜਿੱਧਰ ਮਰਜ਼ੀ ਜਾ ਕੇ ਜੋ ਮਰਜ਼ੀ ਰੋਲੋ ਨਾ ਰੋਲੋ, ਤੁਹਾਨੂੰ ਪੀਆਰ ਮਿਲੇ, ਵਰਕ ਮਿਲੇ ਨਾ ਮਿਲੇ। ਹਮੇਸ਼ਾ RafflesEducity ਬੱਚਿਆਂ ਨੂੰ ਉਹਨਾਂ ਕੋਰਸਸ ਦੇ ਵਿੱਚ ਭੇਜਦਾ ਜਿੰਨਾ ਕੋਰਸਸ ਦੀ ਉਧਰ ਡਿਮਾਂਡ ਹੁੰਦੀ ਆ।
ਹੂੰ
ਦੇਖੋ, ਜਿਹੜੇ ਕੰਸਲਟੈਂਟ ਨੇ ਉਹ ਤੇ ਉਹ ਬਹੁਤ ਘੱਟ ਨੇ ਔਰ ਉਹ ਬਹੁਤ ਇਹੋ ਜਿਹੀਆਂ ਘੱਟ ਗਲਤੀਆਂ ਕਰਦੇ ਨੇ, ਬਟ ਮੈਕਸੀਮਮ ਜਿਹੜੇ ਬੱਚਿਆਂ ਨੂੰ ਉਧਰ ਮਿਸਗਾਈਡ ਕਰਕੇ ਭੇਜਣ ਵਾਲੇ ਨੇ, ਉਹ ਇਹ Agent ਨੇ।
ਹੂੰ
ਹੁਣ ਤੁਸੀਂ ਪੁੱਛਦੇ ਹੋ ਵੀ ਇਹਨਾਂ ਏਜੰਟਾਂ ਦਾ ਕੀ ਕਰਨਾ ਚਾਹੀਦਾ? ਇਹਨਾਂ ਸਾਰਿਆਂ ਨੂੰ ਇਕੱਠੇ ਕਰਕੇ, ਇਹਨਾਂ ਦੀ ਪੰਡ ਬੰਨ੍ਹ ਕੇ ਇਹਨਾਂ ਨੂੰ ਅੰਡੇਮਾਨ ਨਿਕੋਬਾਰ ਛੱਡ ਆਉਣਾ ਚਾਹੀਦਾ ਵਾ, ਸੋ that ਸਾਡੇ ਇੱਥੇ ਪੰਜਾਬ 'ਚ ਥੋੜ੍ਹੀ ਜਿਹੀ ਸ਼ਾਂਤੀ ਹੋ ਜਾਵੇ ਤੇ ਸਾਡੇ ਬੱਚਿਆਂ ਦਾ ਭਵਿੱਖ ਆ ਜਿਹੜਾ ਉਹ ਖਰਾਬ ਹੋਣ ਤੋਂ ਬਚ ਜਾਵੇ। ਸੋ ਅਗਰ ਤੁਸੀਂ ਵੀ ਚਾਹੁੰਦੇ ਹੋ ਜਾਂ ਤੁਸੀਂ ਮਾਂ ਪਿਓ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਬੱਚੇ ਕੈਨੇਡਾ ਚਲੇ ਤਾਂ ਜਾਣ, ਬਟ ਉੱਥੇ ਜਾਣ ਤੋਂ ਬਾਅਦ ਫਿਰ ਦੁਖੀ ਨਾ ਹੋਣ, ਜੌਬ ਲਈ ਭੀਖ ਨਾ ਮੰਗਣ ਕੱਲੀ ਕੱਲੀ ਜਗ੍ਹਾ ਦੇ ਵਿੱਚ ਜਾ ਕੇ, ਜਾਂ ਲੋਕਾਂ ਦੀਆਂ ਮਿੰਨਤਾਂ ਨਾ ਕਰਦੇ ਰਹਿਣ, ਜਾਂ ਮਿਸਗਾਈਡ ਨਾ ਹੋਣ, ਜਾਂ ਆਪਣਾ ਪੈਸਾ ਨਾ ਫਸਾਉਣ, ਜਾਂ ਐਂਡ ਤੇ ਆ ਕੇ ਫਿਰ ਤੀਹ ਤੀਹ ਚਾਲੀ ਚਾਲੀ ਹਜ਼ਾਰ, ਪੰਜਾਹ ਪੰਜਾਹ ਹਜ਼ਾਰ ਡਾਲਰ ਦੀਆਂ, ਪੱਚੀ ਪੱਚੀ ਤੀਹ ਤੀਹ ਲੱਖ ਦੀਆਂ ਐਲ ਐਮ I A ਨਾ ਖਰੀਦਣੀਆਂ ਪੈਣ ਉਹਨਾਂ ਲਈ, ਤਾਂ ਇੱਕ ਸਹੀ ਕੰਸਲਟੈਂਟ ਚੂਜ਼ ਕਰੋ। RafflesEducity ਪ੍ਰੋਮਿਸ ਕਰਦਾ ਜੀ ਤੁਹਾਡੇ ਨਾਲ ਕਿ ਤੁਸੀਂ ਅਗਰ ਸਾਡੇ ਥਰੂ ਆਪਣੇ ਬੱਚਿਆਂ ਨੂੰ ਭੇਜਦੇ ਹੋ, ਤੁਹਾਡੇ ਬੱਚੇ ਉਧਰ ਜਾ ਕੇ ਧੱਕੇ ਨਹੀਂ ਖਾਣਗੇ, ਉਹਨਾਂ ਨੂੰ ਉਧਰ ਜਾ ਕੇ ਜੌਬ ਲਈ ਭੀਖ ਨਹੀਂ ਮੰਗਣੀ ਪਊਗੀ, ਉਹਨਾਂ ਨੂੰ ਐਲ ਐਮ I A ਨਹੀਂ ਲੈਣੀ ਪਊਗੀ ਉਧਰ ਜਾ ਕੇ, ਜਿਹੜੇ ਕਾਲਜਸ ਔਰ ਜਿਹੜੇ ਕੋਰਸਸ ਦੇ ਵਿੱਚ ਅਸੀਂ ਭੇਜਾਂਗੇ, ਕਿਉਂਕਿ ਹਮੇਸ਼ਾ RafflesEducity ਬੱਚਿਆਂ ਨੂੰ ਉਹਨਾਂ ਕੋਰਸਸ ਦੇ ਵਿੱਚ ਭੇਜਦਾ ਜਿੰਨਾ ਕੋਰਸਸ ਦੀ ਉਧਰ ਡਿਮਾਂਡ ਹੁੰਦੀ ਆ।
ਹੂੰ ਹੂੰ
ਗੌਰਮੈਂਟ ਰੌਲਾ ਪਾਉਂਦੀ ਆ ਵੀ ਸਾਡੇ ਕੋਲ ਆਹ ਵਾਲੇ ਕੈਂਡੀਡੇਟ ਆਹ ਵਾਲੀ ਕੈਟੇਗਰੀ ਦੇ ਨਹੀਂ ਹੈਗੇ, ਅਸੀਂ ਉਹਨਾਂ 'ਚ ਹੀ ਭੇਜਦੇ ਹਾਂ, ਬਟ ਉਹਨਾਂ ਕੋਰਸਸ ਨੂੰ ਕਰਾਉਣ ਲਈ ਕੁਛ ਚੁਣਿੰਦੇ ਕਾਲਜਸ ਨੇ ਜਿਹੜੇ ਸਾਡੇ ਇਹਨਾਂ ਭੱਦਰ ਪੁਰਸ਼ਾਂ ਏਜੰਟਾਂ ਕੋਲ ਨਹੀਂ ਹੁੰਦੇ, ਇਸ ਲਈ ਇਹਨਾਂ ਕੋਲ ਜੋ ਹੁੰਦਾ ਇਹ ਉਹੀ ਵੇਚਦੇ ਨੇ।
ਹੂੰ
ਤੁਸੀਂ ਜਿਹੜਾ ਤੁਹਾਡਾ ਟਾਰਗੇਟ ਆ ਉਹ ਸਿਰਫ ਬੱਚਿਆਂ ਨੂੰ ਵੀਜ਼ੇ ਲੈ ਕੇ ਦੇਣ ਤੱਕ ਦਾ ਆ, ਤੁਹਾਡਾ ਵੀ ਮਕਸਦ ਹੱਲ ਹੋ ਜਾਂਦਾ, ਤੁਹਾਡੇ ਬੱਚੇ ਨੂੰ visa ਮਿਲ ਜਾਂਦਾ, ਇਹਨਾਂ ਦਾ ਵੀ ਮਕਸਦ ਹੱਲ ਹੋ ਜਾਂਦਾ, ਇਹ ਤੁਹਾਡੇ ਤੋਂ ਪੈਸਾ ਚਾਰ ਕਮਾ ਲੈਂਦੇ ਆ, ਮੁੜ ਕੇ ਢੱਠੇ ਖੂਹ 'ਚ ਜਾਓ ਤੁਸੀਂ ਤੇ ਤੁਹਾਡੇ ਬੱਚੇ, ਜਿੱਧਰ ਮਰਜ਼ੀ ਜਾ ਕੇ ਜੋ ਮਰਜ਼ੀ ਰੋਲੋ ਨਾ ਰੋਲੋ, ਤੁਹਾਨੂੰ ਪੀਆਰ ਮਿਲੇ, ਵਰਕ ਮਿਲੇ ਨਾ ਮਿਲੇ, ਇਹਨਾਂ ਦੀ ਦੁਕਾਨਦਾਰੀ ਚੱਲਦੀ ਆ ਤੇ ਤੁਹਾਡੀ ਇੱਛਾ ਵੀ ਪੂਰੀ ਹੋ ਗਈ, ਕਿਉਂਕਿ ਤੁਹਾਡੀ ਇੱਛਾ ਤਾਂ ਬੱਚੇ ਨੂੰ visa ਹੀ ਲਵਾ ਕੇ ਦੇਣ ਵਾਲੀ ਸੀ ਨਾ, ਤਾਂ ਹੀ ਤੁਸੀਂ ਆਪਣੇ ਗਲੀ ਮੁਹੱਲੇ ਛੋਟੇ ਸ਼ਹਿਰ ਦਾ ਉਹ ਬੰਦਾ ਚੁਣਿਆ ਜਿਹੜਾ ਰੀਲਾਂ ਦੇਖੋ, ਤੁਸੀਂ ਜ਼ਿੰਦਗੀ ਦਾ, ਆਪਣੇ ਬੱਚਿਆਂ ਦੀ ਜ਼ਿੰਦਗੀ ਦਾ ਫੈਸਲਾ ਰੀਲਾਂ ਦੇਖ ਕੇ ਕਰਦੇ ਹੋ।
ਹੂੰ
ਮੈਂ ਤਾਂ ਹੈਰਾਨ ਆ, ਮਤਲਬ ਰੀਲਾਂ ਦੇ ਉੱਪਰ ਜੋ ਤੁਹਾਨੂੰ ਸਹੀ ਲੱਗਦਾ, ਤੁਸੀਂ ਆਪਣੇ ਬੱਚੇ ਦੀ ਜ਼ਿੰਦਗੀ ਉਹਦੇ ਹੱਥ 'ਚ ਫੜਾ ਕੇ ਆਉਂਦੇ ਹੋ।
ਹੂੰ, ਬਿਲਕੁਲ।
ਅਸੀਂ ਐ ਤਾਂ ਰੀਲਾਂ ਦੇ ਉੱਪਰ ਕੋਈ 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 ਵੀ ਬੰਦਾ ਬੈਠ ਕੇ ਕਹੀ ਜਾਵੇ, ਮੈਂ ਮੈਂ ਸਭ ਉਹ ਵੀਹ ਬੰਦਿਆਂ ਨੂੰ ਖੜਾ ਕਰ ਵੀ ਆਹ ਦੇਖੋ ਜੀ, ਮੈਂ ਇਹਨਾਂ ਦੇ ਹਾਰਟ ਦਾ ਆਪਰੇਸ਼ਨ ਕੀਤਾ ਤੇ ਇਹ ਸਾਰੇ ਠੀਕ ਨੇ, ਉਹ ਹੁੱਬ ਹੁੱਬ ਕੇ ਬੋਲਣਗੇ, ਹਾਂਜੀ ਹਾਂ ਇਹਨੇ ਚੀਰ ਫਾੜ ਕੀਤੀ, ਆਹ ਦੇਖੋ ਸਾਡੇ ਟਾਂਕੇ ਲੱਗੇ ਹੋਏ ਆ, ਅਸੀਂ ਤਾਂ ਬਿਲਕੁਲ ਠੀਕ ਆ।
ਹੂੰ।
ਕੀ ਤੁਸੀਂ ਉਹ ਰੀਲਾਂ ਦੇਖ ਕੇ ਆਪਣੇ ਬੱਚੇ, ਆਪਣੇ ਕਿਸੇ ਰਿਸ਼ਤੇਦਾਰ ਭੈਣ ਭਰਾ ਦਾ ਹਾਰਟ ਦਾ ਆਪਰੇਸ਼ਨ ਉਹ ਰੀਲਾਂ ਵਾਲੇ ਬੰਦੇ ਕੋਲ ਕਰਾ ਲਓਗੇ? ਇਹ ਤਾਂ ਆਪਰੇਸ਼ਨ ਆ, ਤੁਸੀਂ ਤਾਂ ਜ਼ਿੰਦਗੀ ਦੇ ਆਉਂਦੇ ਹੋ ਆਪਣੇ ਬੱਚੇ ਦੀ ਜਾ ਕੇ ਰੀਲਾਂ ਦੇਖ ਕੇ, ਫੇਸਬੁੱਕ ਦੇਖ ਕੇ।
ਬਿਲਕੁਲ। ਹੂੰ।
ਸੋ ਸਿਆਣੇ ਬਣੋ। ਅਗਰ ਤਾਂ ਚਾਹੁੰਦੇ ਹੋ visa ਲੈ ਕੇ ਦੇਣਾ, ਜਿਹੜੇ ਮਰਜ਼ੀ ਗਲੀ, ਮੈਂ ਕਹਿੰਦਾ ਤੁਹਾਨੂੰ ਇੱਟ ਚੁੱਕਣ ਦੀ ਲੋੜ ਨਹੀਂ, ਇੱਟ ਦੇ ਉੱਤੇ ਹੀ ਬਾਰਾਂ ਪੰਦਰਾਂ Agent ਬੈਠੇ ਹੋਣੇ ਆ, ਜਿਹਦੇ ਕੋਲੋਂ ਮਰਜ਼ੀ visa ਲਵਾਓ। ਜੇ ਚਾਹੁੰਦੇ ਹੋਗੇ ਤੁਹਾਡੇ ਬੱਚੇ ਦੀ ਜ਼ਿੰਦਗੀ ਬਣੇ, ਸੰਵਰੇ, ਫਿਊਚਰ ਬਣੇ, ਤੁਹਾਡਾ ਵੀ ਨਾਲ ਫਿਊਚਰ ਬਣੇ, ਬੱਚਿਆਂ ਦੇ ਨਾਲ ਨਾਲ ਤੁਹਾਨੂੰ ਵੀ ਬਾਅਦ ਵਿੱਚੋਂ ਬੁੱਢੇ ਬਾਰੇ ਤੁਹਾਨੂੰ ਵੀ ਉੱਥੇ ਜਾ ਕੇ ਧੱਕੇ ਨਾ ਖਾਣੇ ਪੈਣ, ਤੁਹਾਨੂੰ ਉਹਨਾਂ ਦੇ ਜਵਾਕ ਨਾ ਸੰਭਾਲਣੇ ਪੈਣ, ਉਹਨਾਂ ਦੀਆਂ ਬੇਰੀਆਂ ਨਾ ਤੋੜਨੀਆਂ ਪਵੇ, ਤਾਂ ਫੈਸਲਾ ਸਹੀ ਤਰੀਕੇ ਨਾਲ ਲਵੋ।
ਹੂੰ। ਬੇਰੀਆਂ ਤੋੜਨੀਆਂ ਪੈਣ, ਬਿਲਕੁਲ। ਬਿਲਕੁਲ।
ਆਪਣੇ ਬੱਚੇ ਦਾ ਫਿਊਚਰ, ਆਪਣੇ ਬੱਚੇ ਦਾ ਭਵਿੱਖ ਕਿਸੇ ਚੰਗੇ ਕੰਸਲਟੈਂਟ ਦੇ ਹੱਥ ਦਵੋ। ਰੈਫਲਸ ਐਡੂਸਿਟੀ ਦੇ ਵਿੱਚ ਅਸੀਂ ਵਾਅਦਾ ਕਰਦੇ ਹਾਂ ਤੁਹਾਡੇ ਨਾਲ ਕਿ ਅਗਰ ਤੁਸੀਂ ਆਪਣੇ ਬੱਚਿਆਂ ਦਾ ਹੱਥ ਸਾਨੂੰ ਫੜਾ ਕੇ ਜਾਂਦੇ ਹੋ, ਮੈਂ ਐਜ਼ ਅ ਫਾਦਰ ਤੁਹਾਡੇ ਬੱਚਿਆਂ ਨੂੰ ਟਰੀਟ ਕਰਦਾ।
ਬਿਲਕੁਲ।
ਮੇਰੇ ਲਈ ਤੁਹਾਡੇ ਬੱਚੇ ਇੱਕ ਬਿਜ਼ਨਸ ਨਹੀਂ ਹੈਗੇ, ਇੱਕ ਦੁਕਾਨਦਾਰੀ ਨਹੀਂ ਹੈਗੀ। ਮੇਰੇ ਲਈ ਤੁਹਾਡੇ ਬੱਚੇ ਮੇਰੇ ਬੱਚੇ ਨੇ। ਮੈਂ ਜੋ ਆਪਦੇ ਬੱਚਿਆਂ ਲਈ ਕੀਤਾ ਜਾਂ ਮੈਂ ਆਪਣੇ ਭੈਣ ਭਰਾ ਦੇ ਬੱਚਿਆਂ ਲਈ ਕਰਦਾ, ਉਹੀ ਮੈਂ ਤੁਹਾਡੇ ਬੱਚਿਆਂ ਲਈ ਕਰਦਾ, ਉਹੀ ਉਹੀ ਕਰਦਾ ਆ ਰਿਹਾ।
ਹੂੰ।
ਸੋ ਥੋੜੇ ਜਿਹੇ ਸਿਆਣੇ ਬਣੋ। ਕੰਸਲਟੈਂਟ ਹਾਇਰ ਕਰਨ ਤੋਂ ਪਹਿਲਾਂ ਉਹਦੀ ਲੈਗੇਸੀ ਦੇਖੋ, ਉਹਦਾ ਅਠਾਰਾਂ ਵੀਹ ਸਾਲ ਦਾ ਤਜਰਬਾ ਦੇਖੋ, ਉਹਨਾਂ ਦੇ ਉਧਰ ਜਿੱਥੇ ਭੇਜ ਰਹੇ ਹੋ ਬੱਚਿਆਂ ਨੂੰ, ਕੈਲਗਰੀ ਦੇ ਵਿੱਚ, ਐਡਮਿੰਟਨ ਦੇ ਵਿੱਚ, ਵੈਨਕੂਵਰ ਦੇ ਵਿੱਚ, ਤਿੰਨ ਤੇ ਚੌਥਾ ਸਾਡਾ ਟੋਰਾਂਟੋ 'ਚ ਆਫਿਸ ਖੁੱਲ ਰਿਹਾ, ਬੈਠੇ ਹੋਏ ਆ ਉੱਥੇ R C I C registered Canadian ਜਿਹੜੇ ਕੰਸਲਟੈਂਟ ਨੇ, ਇਮੀਗ੍ਰੇਸ਼ਨ ਕੰਸਲਟੈਂਟ ਨੇ, ਰੈਗੂਲੇਟਡ ਰੈਗੂਲੇਟਡ ਕੰਸਲਟੈਂਟ ਦੇ ਨਾਲ ਤੇ ਬੈਰਿਸਟਰਸ ਨੂੰ ਲੈ ਕੇ ਅਸੀਂ ਉੱਥੇ ਬੈਠੇ ਹੋਏ ਆ ਤੁਹਾਡੇ ਬੱਚਿਆਂ ਦਾ welcome ਕਰਨ ਲਈ ਤੇ ਉਹਨਾਂ ਦੀ ਹੈਲਪ ਕਰਨ ਲਈ।
ਹੂੰ।
ਇੱਕ ਵਾਰ ਮੌਕਾ ਜ਼ਰੂਰ ਦਿਓ ਸਾਨੂੰ। ਸਿਰਫ ਤੁਸੀਂ ਇੱਕ ਫੋਨ ਕਾਲ ਕਰਨੀ ਹੈ ਨੜਿਨਵੇਂ ਇੱਕ ਸੌ ਬਿਆਲੀ ਉੱਨੀ ਹਜ਼ਾਰ ਤੇ, ਸਾਡੀ ਟੀਮ ਨੇ ਤੁਹਾਨੂੰ ਸਾਰਾ ਕੁਝ ਗਾਈਡ ਕਰਨਾ, ਤੁਹਾਨੂੰ ਬੁਲਾ ਕੇ ਪ੍ਰੋਪਰ ਤਰੀਕੇ ਨਾਲ ਤੁਹਾਡੀ ਪ੍ਰੋਸੈਸ ਕਰਨੀ ਆ ਤੇ ਤੁਹਾਨੂੰ ਗਿਲਟ ਫੀਲ ਨਹੀਂ ਹੋਊਗਾ। ਇੰਨੀ ਮੇਰੀ ਸ਼ੋਰਿਟੀ ਆ ਕਿ ਤੁਸੀਂ ਅਗਰ RafflesEducity ਦੇ ਥਰੂ ਆਪਣੇ ਬੱਚੇ ਦਾ ਭਵਿੱਖ ਬਣਾਉਂਦੇ ਹੋ, ਜ਼ਿੰਦਗੀ ਦੇ ਵਿੱਚ ਕਦੇ ਤੁਹਾਨੂੰ ਆਪਣੇ ਆਪ ਨੂੰ ਉਲਾਂਭਾ ਨਹੀਂ ਦੇਣਾ ਪਊਗਾ ਕਿ ਉਹ ਉਸ ਟਾਈਮ ਤੇ ਅਗਰ ਅਸੀਂ ਕੋਈ ਚੰਗਾ ਬੰਦਾ ਲੱਭ ਲੈਂਦੇ ਤਾਂ ਸ਼ਾਇਦ ਸਾਡੇ ਬੱਚੇ ਦੀ ਜ਼ਿੰਦਗੀ ਬਣ ਜਾਂਦੀ। ਇਹ ਇਹ ਫੀਲ ਨਹੀਂ ਤੁਹਾਨੂੰ ਕਦੇ ਵੀ ਜ਼ਿੰਦਗੀ 'ਚ ਕਰਨਾ ਪਊਗਾ। ਇਹ ਮੇਰਾ ਤੁਹਾਡੇ ਨਾਲ ਵਾਅਦਾ ਹੈ।